ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਜਿੱਥੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਬੰਦ ਲਿਫਾਫਾ ਚਿੱਠੀ ਦਿੱਤੀ ਹੈ। ਸਾਡੇ ਨਾਲ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਪ੍ਰਧਾਨ ਜੀ, ਤੁਹਾਨੂੰ ਕਿਵੇਂ ਲੱਗਦਾ ਅੱਜ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਨੇ, ਕਿਵੇਂ ਦੇਖਦੇ ਕਿ ਚਿੱਠੀ ਵੀ ਦਿੱਤੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੀ ਇੱਕ ਬੰਦ ਲਿਫਾਫੇ ਦੇ ਵਿੱਚ ਆਪਣਾ ਸਪਸ਼ਟੀਕਰਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਕੇ ਆਏ ਨੇ, ਉਹ ਉਹਦੇ 'ਚ ਕੀ ਕਹਿ ਕੇ ਆਏ ਨੇ ਤਾਂ ਜਥੇਦਾਰ ਸਾਹਿਬਾਨ ਹੀ ਪੜ੍ਹ ਕੇ ਪੰਜ ਸਿੰਘ ਸਾਹਿਬਾਨ ਹੀ ਫੈਸਲਾ ਕਰਨਗੇ ਵੀ ਉਹਨਾਂ ਦੀ ਤਸੱਲੀ ਹੁੰਦੀ ਹੈ ਜਾਂ ਨਹੀਂ ਹੁੰਦੀ। ਇਹ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਜੋ ਜਾ ਕੇ ਲਿਖ ਕੇ ਦੇ ਕੇ ਆਏ ਸੀ, ਅਸੀਂ ਤਾਂ ਆਪਣੀ ਗਲਤੀ ਦਾ ਅਹਿਸਾਸ ਕਰਕੇ ਆਏ ਸੀ। ਇਹ ਜਦੋਂ ਸਰਕਾਰ ਸੀ ਸਰਦਾਰ ਪ੍ਰਕਾਸ਼ ਆਪਣਾ ਬਾਦਲ ਸਾਹਿਬ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ, ਜੋ ਉਹਨਾਂ ਦੇ ਸਰਕਾਰ ਦੇ ਵਿੱਚ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ, ਪਰ ਉਹ ਕੁਤਾਹੀਆਂ ਤੋਂ ਗਲਤੀਆਂ ਨੂੰ ਰੋਕਣ ਦੇ ਵਿੱਚ ਅਸੀਂ ਸਮਰੱਥ ਰਹੇ। ਉਹ ਜੋ ਸਾਡੀ ਉਹਦੇ 'ਚ ਗਲਤੀ ਆ, ਉਹਦੀ ਅਸੀਂ ਖਿਮਾ ਜਾਚਕਾ ਲਈ ਗਏ ਸੀ ਤੇ ਸਜ਼ਾ ਵੀ ਪ੍ਰਵਾਨ ਕਰਨ ਦਾ ਵਾਅਦਾ ਕਰਕੇ ਆਏ ਸੀ। ਇਹ ਤਾਂ ਜਥੇਦਾਰ ਸਾਹਿਬਾਨ ਨੇ ਦੇਖਿਆ ਵੀ ਉਹ ਗਲਤੀਆਂ, ਅਸੀਂ ਨਹੀਂ ਕਦੇ ਕਿਹਾ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਸੱਦੋ, ਉਹਨਾਂ ਤੋਂ ਸਪਸ਼ਟੀਕਰਨ ਲਓ। ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਜਦੋਂ ਪੜ੍ਹ ਕੇ ਉਹ ਦੇਖੀਆਂ ਤਾਂ ਉਹਨਾਂ ਨੂੰ ਹੀ ਅਹਿਸਾਸ ਹੋਇਆ ਵੀ ਇਹ ਤਾਂ ਬੜੀਆਂ ਬੱਜਰ ਗਲਤੀਆਂ ਨੇ, ਬੜਾ ਗੁਨਾਹ ਇਹ ਤਾਂ ਇੱਕ ਕਿਸਮ ਦਾ, ਗਲਤੀ ਕੀ ਆ, ਤਾਂ ਉਹਨਾਂ ਨੇ ਉਹ ਸਪਸ਼ਟੀਕਰਨ ਮੰਗੇ ਨੇ ਤੇ ਉਹਦੇ ਚੋਂ ਫਿਰ ਉਹਨਾਂ ਦੀ ਤਸੱਲੀ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਉਹਨਾਂ ਤੇ ਡਿਪੈਂਡ ਕਰਦਾ। ਤੇ ਪਰ ਬਾਕੀ ਇਹ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਪੰਜਾਬ ਦੇ ਲੋਕਾਂ ਦਾ ਫਤਵਾ ਜਿਹੜਾ ਉਹ ਇਹ ਆ ਕਿ ਜਿਹੜਾ ਅਕਾਲੀ ਦਲ ਦੇ ਉਲਟ ਵਾਰ-ਵਾਰ ਆ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ, ਕਿਉਂਕਿ ਲੋਕਾਂ ਦੀ ਭਾਵਨਾ ਜਿਹੜੀ ਆ ਉਹ ਝੁੰਦਾ ਕਮੇਟੀ ਨੇ ਕਲਮਬੰਦ ਕੀਤੀ ਆ। ਝੁੰਦਾ ਕਮੇਟੀ ਨੇ ਬਾਕੀ ਸਿਫਾਰਸ਼ਾਂ ਦੇ ਨਾਲ ਇੱਕ ਗੱਲ ਪਹਿਲੇ ਨੰਬਰ ਤੇ ਸਪਸ਼ਟ ਕੀਤੀ ਆ ਕਿ ਅਕਾਲੀ ਦਲ ਨੂੰ ਜੇ ਪੈਰਾਂ ਸਿਰ ਖੜ੍ਹੇ ਕਰਨਾ, ਜੇ ਅਕਾਲੀ ਦਲ ਨੂੰ ਰਿਵਾਈਵ ਕਰਨਾ, ਤਾਂ ਜਿਹੜੀ ਲੀਡਰਸ਼ਿਪ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹਨੂੰ ਲਾਂਭੇ ਹੋਣਾ ਪਏਗਾ।
ਉਹਨਾਂ ਨੇ ਕੱਲ੍ਹ ਕੋਰ ਕਮੇਟੀ ਵੀ ਇੱਕ ਭੰਗ ਕਰਤੀ, ਤੁਸੀਂ ਕਹਿੰਦੇ ਤਿਆਗ ਪੱਤਰ ਦੇਣਾ ਤਾਂ ਉਹ ਤਾਂ ਉਲਟਾ ਹੋਰ ਹੀ ਚੱਲਣ ਲੱਗ ਗਏ। ਇੱਕੋ ਤੁਹਾਡੇ ਤੇ ਇਲਜ਼ਾਮਬਾਜ਼ੀ ਬੜੀ ਲਗਾਉਂਦੇ ਆ, ਤੁਹਾਡੇ ਤੇ, ਰੱਖੜਾ ਸਾਹਿਬ ਤੇ ਹੋ ਗਏ ਜਾਂ ਹੋਰ ਵੀ, ਬਾਗੀ ਧੜੇ ਬੀਜੇਪੀ ਦੇ ਕਹਿੰਦੇ ਨਾਲ ਰਲੇ ਪਏ, ਇਹ ਕੀ ਹੁੰਦਾ?
ਦੇਖੋ, ਬੀਜੇਪੀ ਦੇ ਨਜ਼ਾਰੇ ਤਾਂ ਉਹਨਾਂ ਨੇ ਲਏ ਆ, ਆਨੰਦ ਉਹਨਾਂ ਨੇ ਮਾਣੇ ਆ ਤੇ ਕਹਿ ਸਾਨੂੰ ਰਹੇ ਆ। ਵਜ਼ੀਰੀਆਂ ਤਾਂ ਉਹਨਾਂ ਨੇ ਲਈਆਂ, ਸੀਨੀਅਰ ਲੀਡਰਾਂ ਨੂੰ ਇਗਨੋਰ ਕਰਕੇ ਵਜ਼ੀਰੀਆਂ ਲਈਆਂ। ਤੇ ਆਹ ਹੁਣੀ ਮੈਂ ਗੱਲ ਕਰ ਰਿਹਾ ਸੀ, ਆਹ ਹੁਣ ਬਜਟ ਪੰਜਾਬ ਦਾ ਦੇਖ ਕੇ ਰੋਣਾ ਆਉਂਦਾ ਵੀ ਅਸੀਂ ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਰਿਹਾ। ਇੱਕ ਵਜ਼ੀਰੀ ਬਦਲੇ ਅਸੀਂ ਆਹ ਹਿੱਲ ਸਟੇਟਸ ਨੂੰ ਸਪੈਸ਼ਲ ਇਨਸੈਂਟਿਵ ਦੇਣ ਵਾਲੀ ਗੱਲ ਜਿਹੜੀ ਉਸ ਸਮੇਂ ਹੋਈ, ਉਹਨੂੰ ਅਸੀਂ ਰੋਕ ਨਾ ਸਕੇ। ਸੋ ਨਜ਼ਾਰੇ ਤਾਂ ਉਹਨਾਂ ਨੇ ਲਏ ਤੇ ਮਤਲਬ ਦੋਸ਼ ਸਾਡੇ ਤੇ ਲਾ ਰਹੇ। ਉਹ ਤਾਂ ਉਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਦੀ ਵੀ ਬੀਜੇਪੀ ਦੀ ਸਾਜ਼ਿਸ਼ ਦੱਸੀ ਜਾ ਰਹੇ ਆ। ਇਹ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ?
ਪ੍ਰਧਾਨ ਜੀ, ਇਹ ਨਹੀਂ ਲੱਗਦਾ ਤੁਸੀਂ ਅਕਾਲੀ ਦਲ ਦੇ ਉਹ ਮਤਲਬ ਯੋਧੇ ਹੋ ਜਿਨ੍ਹਾਂ ਦੇ ਦੋ ਦੋ ਵਾਰ ਐਨਐਸਏ ਲੱਗੀ ਹੈ, ਜੇਲ੍ਹਾਂ ਕੱਟੀਆਂ, ਹੋਰ ਤੁਸੀਂ ਇੰਨਾ ਸੰਘਰਸ਼ ਕੀਤਾ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਨਵੀਂ ਜਿਹੜੇ ਨਵੇਂ ਅਕਾਲੀ ਹੈਗੇ ਆ ਉਹ ਤੁਹਾਡੀ ਕੁਰਬਾਨੀਆਂ ਨੂੰ ਕੁਝ ਸਮਝਦੇ ਨਹੀਂ, ਉਹ ਤਾਂ ਸਿੱਧਾ ਤੁਹਾਡੇ ਤੇ ਟਾਰਗੇਟ ਕਰ ਰਿਹਾ ਕਿ ਇਹ ਬੀਜੇਪੀ ਦੇ ਨਾਲ ਲੱਗੇ ਪਏ ਆ, ਅਕਾਲੀ ਦਲ ਨੂੰ ਬਦਨਾਮ ਕਰ ਰਹੇ ਆ?
ਮੈਂ ਕਹਿੰਦਾ ਉਹ ਤਾਂ ਅਸੀਂ ਕਹੀ ਜਾਂਦੇ ਵੀ ਇਹ ਵਜ਼ੀਰੀਆਂ ਲਈਆਂ ਜੀ, ਐਮ ਪੀ ਬਣੇ ਜੀ, ਵੀ ਅਸੀਂ ਐਮ ਪੀ ਬਣੇ ਜਾਂ ਵਜ਼ੀਰੀਆਂ ਲਈਆਂ ਤਾਂ ਅਸੀਂ ਮਾਰਾਂ ਵੀ ਤਾਂ ਅਸੀਂ ਖਾਧੀਆਂ, ਐਨ ਐਸ ਏ ਵੀ ਦੋ ਦੋ ਵਾਰੀ ਲਵਾਏ, ਮਿਸਾ ਵੀ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਲੰਮਾ ਸਮਾਂ ਜੇਲ੍ਹ 'ਚ ਵੀ ਅਸੀਂ ਰਹੇ, ਤੇ ਉਹ ਗੱਲ ਨਹੀਂ ਹੋ ਯਾਦ ਕਰਦੇ। ਤੇ ਜਿਹੜੇ ਬਿਨਾਂ ਮਤਲਬ ਪੰਜ ਮਿੰਟ ਵੀ ਥਾਣੇ ਗਏ, ਜਿਹੜੇ ਵਜ਼ੀਰੀਆਂ ਲੈ ਗਏ, ਨਜ਼ਾਰੇ ਲੈ ਗਏ, ਤੇ ਉਹਨਾਂ ਦਾ ਉਹ ਜ਼ਿਕਰ ਹੀ ਨਹੀਂ ਕਰਦੇ, ਉਹਨਾਂ ਬਾਰੇ ਉਹ ਚਿੰਤਾ ਹੀ ਨਹੀਂ ਕਰਦੇ। ਸੋ ਇਸ ਕਰਕੇ ਜੇ ਮੈਂ ਫੇਰ ਕਹਿਣਾ ਵੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਮੱਥਾ ਟੇਕਣਾ ਜਾਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਪਣੀਆਂ ਗਲਤੀਆਂ ਦੀ ਭੁੱਲ ਬਖਸ਼ਾਉਣ ਜਾਣਾ, ਇਹ ਬੀਜੇਪੀ ਦੀ ਸਾਜ਼ਿਸ਼ ਕਿਵੇਂ ਹੋ ਸਕਦੀ ਹੈ ਜੀ? ਤੇ ਉਹ ਬਰਨਾਲਾ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਰੋਕਣ ਵਾਸਤੇ ਮਤਲਬ ਰਾਤੋਂ ਰਾਤ ਬੀਜੇਪੀ ਨਾਲ ਸਾਂਝ ਪਾ ਲੈਣ, ਉਹ ਬੀਜੇਪੀ ਦੇ ਏਜੰਟ ਨਹੀਂ ਹੈ। ਤੇ ਖੇਤੀ ਸੰਬੰਧੀ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਸਮਰਥਨ ਦੇ ਦੇਣ, ਕੈਬਨਿਟ ਦੇ ਵਿੱਚ ਬਾਹਰ ਨਿਕਲ ਕੇ ਬਾਦਲ ਸਾਹਿਬ ਵਰਗੇ ਵਿਅਕਤੀ ਤੋਂ ਬਿਆਨ ਦਵਾ ਦੇਣ ਪਾਰਟੀ ਦੀ ਨੀਤੀ ਦੇ ਉਲਟ ਜਾ ਕੇ, ਤੇ ਉਹ ਬੀਜੇਪੀ ਦੇ ਏਜੰਟ ਨਹੀਂ ਹੈ। ਤੇ ਅਸੀਂ ਬੀਜੇਪੀ ਦੇ ਏਜੰਟ ਆ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਚਲੇ ਗਏ ਆਪਣੀ ਗਲਤੀ ਦਾ ਅਹਿਸਾਸ ਕਰਨ ਲਈ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਕਿ ਭਰਾਵਾ ਮੰਨ ਲਾ ਰਾਏ ਲੋਕਾਂ ਦੀ, ਵਾਰ ਵਾਰ ਫਤਵਾ ਦੇਈ ਜਾ ਰਹੇ ਆ ਲੋਕ, ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰੀਦੀ, ਲੋਕਾਂ ਦੇ ਫਤਵੇ ਅੱਗੇ ਮੱਥਾ ਨਹੀਂ ਲਾਈਦਾ। ਮਤਲਬ ਸਿਫਾਰਸ਼ ਕੀਤੀ ਉਹਨਾਂ ਦੀ ਬਣਾਈ ਕਮੇਟੀ ਨੇ, ਜਿਹੜੀ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨੇ ਆਪ ਬਣਾਈ, ਉਸ ਕਮੇਟੀ ਨੇ ਸਿਫਾਰਸ਼ ਕੀਤੀ ਆ ਤੇ ਉਹ ਲਾਗੂ ਕਰਨ ਤੇ ਉਹ ਨਿਰਾਸ਼ਾ ਹੋਈ, ਲੋਕਾਂ ਨੇ ਗੁੱਸਾ ਪ੍ਰਗਟ ਕੀਤਾ ਵੀ ਇਹ ਸਾਨੂੰ ਲਿਆਣ ਕੇ ਬਾਰਾਂ ਪਰਸੈਂਟ ਤੇ ਲਿਆਣ ਕੇ ਖੜ੍ਹੇ ਕਰਤਾ, ਪਾਰਟੀ ਦੀ ਜ਼ਮਾਨਤ ਜ਼ਬਤ ਕਰਾਤੀ, ਦਸ ਉਮੀਦਵਾਰਾਂ ਦੀ ਤਾਂ ਜ਼ਮਾਨਤ ਜ਼ਬਤ ਹੋਈ ਹੋਈ, ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ। ਇਹ ਤੋਂ ਬਾਅਦ ਫੇਰ ਅੜੀ ਕਰੀ ਜਾਣਾ, ਫਿਰ ਜਲੰਧਰ ਦੇ ਵਿੱਚ ਸਬਕ ਸਿਖਾਤਾ, ਜਿਹਦੀ ਸਪੋਰਟ ਕੀਤੀ ਉਹਨੂੰ ਸੱਤ ਸੌ ਬੱਤੀ ਵੋਟਾਂ ਹੀ ਮਿਲ ਸਕਦੀ। ਇਹ ਤੇ ਬਾਅਦ ਵੀ ਫਿਰ ਬੰਦਾ ਕਹੇ ਵੀ ਇਹ ਬੀਜੇਪੀ ਦੀ ਸਾਜ਼ਿਸ਼ ਆ ਜੀ, ਬੀਜੇਪੀ ਦੇ ਏਜੰਟ ਆ, ਇਹ ਤਾਂ ਫਿਰ ਸਿਰਫ ਮਾਇਨਾ ਮੰਨਣ ਵਾਲੀ ਗੱਲ ਆ ਨਾ।
ਅਗਲੀ ਰੂਪਰੇਖਾ ਕੀ ਹੈਗੀ ਜੀ? ਕੀ ਅਗਲੀ ਰੂਪਰੇਖਾ ਤੁਹਾਡੀ ਕੀ ਹੈ ਜੀ? ਅੱਗੇ ਕੋਈ ਕਿਹੜੇ ਕਿਹੜੇ ਤੁਸੀਂ ਜੇਕਰ ਤੁਸੀਂ ਦੱਸ ਰਹੇ ਤੁਹਾਨੂੰ ਪਿੱਛੇ ਵੀ ਜਨਮ ਦਿਹਾੜਾ ਮਨਾ ਰਹੇ ਹੋ ਜਾਂ ਕੋਈ ਬਰਸੀ ਮਨਾ ਰਹੇ ਹੋ?
ਦੇਖੋ, ਅਸੀਂ ਫੈਸਲਾ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਅੱਗੇ ਤੋਰਨ ਵਾਸਤੇ ਜਿਹੜੇ ਪੁਰਾਣੇ ਲੀਡਰ ਸਾਹਿਬਾਨ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਅਗਵਾਈ ਕੀਤੀ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਸੰਘਰਸ਼ਮਈ ਜੀਵਨ ਬਾਰੇ, ਉਹਨਾਂ ਦੀਆਂ ਘਾਲੀਆਂ ਘਾਲਨਾਵਾਂ ਬਾਰੇ ਨਵੀਂ ਪੀੜ੍ਹੀ ਨੂੰ ਜਾਣੂ ਕਰਾਉਣ ਲਈ ਉਹਨਾਂ ਦੇ ਬਰਸੀ ਸਮਾਗਮ, ਉਹਨਾਂ ਦੇ ਜਨਮ ਦਿਨ ਮਨਾਏ ਜਾਣ। ਜਿਵੇਂ ਤੀਹ ਜੁਲਾਈ ਨੂੰ ਜਥੇਦਾਰ ਮੋਹਨ ਸਿੰਘ ਜੀ ਤੋੜ ਸਾਹਿਬ ਦੀ ਬਰਸੀ ਅਸੀਂ ਉਹਨਾਂ ਦੇ ਜੱਦੀ ਪਿੰਡ ਤੋੜ ਮਨਾ ਰਹੇ ਹਾਂ। ਸੰਤ ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਵੀਹ ਅਗਸਤ ਨੂੰ ਭਾਈ ਦਿਆਲਾ ਜੀ ਅਕੈਡਮੀ ਦੇ ਵਿੱਚ ਸੰਗਰੂਰ ਲੌਂਗੋਵਾਲ ਮਨਾ ਰਹੇ ਹਾਂ। ਤੇ ਚੌਵੀ ਸਤੰਬਰ ਨੂੰ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜੀ ਦਾ ਸੌਵਾਂ ਜਨਮ ਦਿਨ ਉਹਨਾਂ ਦੇ ਜੱਦੀ ਪਿੰਡ ਟੌਹੜੇ ਵਿਖੇ ਮਨਾ ਰਹੇ ਹਾਂ।
ਸੋ ਇਹ ਇੱਕ ਇਤਿਹਾਸਕ ਲਾਮਿਸਾਲ ਇਕੱਠ ਕਰਕੇ ਅਸੀਂ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਸਾਡੀ ਨਵੀਂ ਪੀੜ੍ਹੀ ਨੂੰ ਉਹਨਾਂ ਦੇ ਜੀਵਨ ਬਾਰੇ ਵੀ ਜਾਣੂ ਕਰਾਵਾਂਗੇ ਤੇ ਅਕਾਲੀ ਦਲ ਵੱਲੋਂ ਲੜੇ ਮੋਰਚਿਆਂ ਸੰਘਰਸ਼ਾਂ ਵਿੱਚ ਜਿਹੜੇ ਪਰਿਵਾਰਾਂ ਦਾ ਯੋਗਦਾਨ ਆ, ਉਹਨਾਂ ਪਰਿਵਾਰਾਂ ਨੂੰ ਸਨਮਾਨਿਤ ਵੀ ਕਰਾਂਗੇ।
ਸੋ ਬਿਲਕੁਲ ਇਹ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਦੀ ਮਜ਼ਬੂਤੀ ਲਈ ਜਿਹੜਾ ਕਿ ਕੰਮ ਕਰਦੇ ਰਹਾਂਗੇ। ਉਹਨਾਂ ਨੇ ਸੁਖਬੀਰ ਬਾਦਲ ਨੂੰ ਵੀ ਕਿਹਾ ਕਿ ਤਿਆਗ ਪੱਤਰ ਦੇ ਨਾਲ ਪ੍ਰਧਾਨਗੀ ਛੱਡਣੀ ਚਾਹੀਦੀ ਆ, ਜਿਸ ਕਰਕੇ ਲੋਕਾਂ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਪ੍ਰਭਾਵ ਥੱਲੇ ਡਿੱਗ ਰਿਹਾ ਉਹ ਉੱਥੇ ਦੀ ਉੱਥੇ ਹੀ ਰੁਕ ਜਾਵੇ, ਨਹੀਂ ਤਾਂ ਅਕਾਲੀ ਦਲ ਦੇ ਵਿੱਚ ਜਿਹੜੀ ਅੱਜ ਕੱਲ੍ਹ ਦੀ ਲੀਡਰਸ਼ਿਪ ਚੱਲ ਰਹੀ ਹੈ ਬਹੁਤ ਹੀ, ਜਿਹਦੇ ਵਿੱਚ ਕਿਸੇ, ਕਿਉਂਕਿ ਲੋਕਾਂ ਨੇ ਫਤਵਾ ਜਿਹੜਾ ਕਿ ਦਿਖਾਇਆ ਉਹ ਕਿ ਬਹੁਤ ਚੰਗਾ ਨਹੀਂ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਜਿੱਥੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਬੰਦ ਲਿਫਾਫਾ ਚਿੱਠੀ ਦਿੱਤੀ ਹੈ। ਸਾਡੇ ਨਾਲ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਪ੍ਰਧਾਨ ਜੀ, ਤੁਹਾਨੂੰ ਕਿਵੇਂ ਲੱਗਦਾ ਅੱਜ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਨੇ, ਕਿਵੇਂ ਦੇਖਦੇ ਕਿ ਚਿੱਠੀ ਵੀ ਦਿੱਤੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੀ ਇੱਕ ਬੰਦ ਲਿਫਾਫੇ ਦੇ ਵਿੱਚ ਆਪਣਾ ਸਪਸ਼ਟੀਕਰਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਕੇ ਆਏ ਨੇ, ਉਹ ਉਹਦੇ 'ਚ ਕੀ ਕਹਿ ਕੇ ਆਏ ਨੇ ਤਾਂ ਜਥੇਦਾਰ ਸਾਹਿਬਾਨ ਹੀ ਪੜ੍ਹ ਕੇ ਪੰਜ ਸਿੰਘ ਸਾਹਿਬਾਨ ਹੀ ਫੈਸਲਾ ਕਰਨਗੇ ਵੀ ਉਹਨਾਂ ਦੀ ਤਸੱਲੀ ਹੁੰਦੀ ਹੈ ਜਾਂ ਨਹੀਂ ਹੁੰਦੀ। ਇਹ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਜੋ ਜਾ ਕੇ ਲਿਖ ਕੇ ਦੇ ਕੇ ਆਏ ਸੀ, ਅਸੀਂ ਤਾਂ ਆਪਣੀ ਗਲਤੀ ਦਾ ਅਹਿਸਾਸ ਕਰਕੇ ਆਏ ਸੀ। ਇਹ ਜਦੋਂ ਸਰਕਾਰ ਸੀ ਸਰਦਾਰ ਪ੍ਰਕਾਸ਼ ਆਪਣਾ ਬਾਦਲ ਸਾਹਿਬ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ, ਜੋ ਉਹਨਾਂ ਦੇ ਸਰਕਾਰ ਦੇ ਵਿੱਚ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ, ਪਰ ਉਹ ਕੁਤਾਹੀਆਂ ਤੋਂ ਗਲਤੀਆਂ ਨੂੰ ਰੋਕਣ ਦੇ ਵਿੱਚ ਅਸੀਂ ਸਮਰੱਥ ਰਹੇ। ਉਹ ਜੋ ਸਾਡੀ ਉਹਦੇ 'ਚ ਗਲਤੀ ਆ ਉਹਦੀ ਅਸੀਂ ਖਿਮਾ ਜਾਚਕਾ ਲਈ ਗਏ ਸੀ ਤੇ ਸਜ਼ਾ ਵੀ ਪ੍ਰਵਾਨ ਕਰਨ ਦਾ ਵਾਅਦਾ ਕਰਕੇ ਆਏ ਸੀ। ਇਹ ਤਾਂ ਜਥੇਦਾਰ ਸਾਹਿਬਾਨ ਨੇ ਦੇਖਿਆ ਵੀ ਉਹ ਗਲਤੀਆਂ, ਅਸੀਂ ਨਹੀਂ ਕਦੇ ਕਿਹਾ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਸੱਦੋ, ਉਹਨਾਂ ਤੋਂ ਸਪਸ਼ਟੀਕਰਨ ਲਓ। ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਜਦੋਂ ਪੜ੍ਹ ਕੇ ਉਹ ਦੇਖੀਆਂ ਤਾਂ ਉਹਨਾਂ ਨੂੰ ਹੀ ਅਹਿਸਾਸ ਹੋਇਆ ਵੀ ਇਹ ਤਾਂ ਬੜੀਆਂ ਬੱਜਰ ਗਲਤੀਆਂ ਨੇ, ਬੜਾ ਗੁਨਾਹ ਇਹ ਤਾਂ ਇੱਕ ਕਿਸਮ ਦਾ, ਗਲਤੀ ਕੀ ਆ, ਤਾਂ ਉਹਨਾਂ ਨੇ ਉਹ ਸਪਸ਼ਟੀਕਰਨ ਮੰਗੇ ਨੇ ਤੇ ਉਹਦੇ ਚੋਂ ਫਿਰ ਉਹਨਾਂ ਦੀ ਤਸੱਲੀ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਉਹਨਾਂ ਤੇ ਡਿਪੈਂਡ ਕਰਦਾ। ਤੇ ਪਰ ਬਾਕੀ ਇਹ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਪੰਜਾਬ ਦੇ ਲੋਕਾਂ ਦਾ ਫਤਵਾ ਜਿਹੜਾ ਉਹ ਇਹ ਆ ਕਿ ਜਿਹੜਾ ਅਕਾਲੀ ਦਲ ਦੇ ਉਲਟ ਵਾਰ-ਵਾਰ ਆ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ, ਕਿਉਂਕਿ ਲੋਕਾਂ ਦੀ ਭਾਵਨਾ ਜਿਹੜੀ ਆ ਉਹ ਝੁੰਦਾ ਕਮੇਟੀ ਨੇ ਕਲਮਬੰਦ ਕੀਤੀ ਆ। ਝੁੰਦਾ ਕਮੇਟੀ ਨੇ ਬਾਕੀ ਸਿਫਾਰਸ਼ਾਂ ਦੇ ਨਾਲ ਇੱਕ ਗੱਲ ਪਹਿਲੇ ਨੰਬਰ ਤੇ ਸਪਸ਼ਟ ਕੀਤੀ ਆ ਕਿ ਅਕਾਲੀ ਦਲ ਨੂੰ ਜੇ ਪੈਰਾਂ ਸਿਰ ਖੜ੍ਹੇ ਕਰਨਾ, ਜੇ ਅਕਾਲੀ ਦਲ ਨੂੰ ਰਿਵਾਈਵ ਕਰਨਾ, ਤਾਂ ਜਿਹੜੀ ਲੀਡਰਸ਼ਿਪ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹਨੂੰ ਲਾਂਭੇ ਹੋਣਾ ਪਏਗਾ।
ਉਹਨਾਂ ਨੇ ਕੱਲ੍ਹ ਕੋਰ ਕਮੇਟੀ ਵੀ ਇੱਕ ਭੰਗ ਕਰਤੀ, ਤੁਸੀਂ ਕਹਿੰਦੇ ਤਿਆਗ ਪੱਤਰ ਦੇਣਾ ਤਾਂ ਉਹ ਤਾਂ ਉਲਟਾ ਹੋਰ ਹੀ ਚੱਲਣ ਲੱਗ ਗਏ। ਇੱਕ ਉਹ ਤੁਹਾਡੇ ਤੇ ਇਲਜ਼ਾਮਬਾਜ਼ੀ ਬੜੀ ਲਗਾਉਂਦੇ ਆ, ਤੁਹਾਡੇ ਤੇ, ਰੱਖੜਾ ਸਾਹਿਬ ਤੇ ਹੋ ਗਏ ਜਾਂ ਹੋਰ ਵੀ, ਬਾਗੀ ਧੜੇ ਬੀਜੇਪੀ ਦੇ ਕਹਿੰਦੇ ਨਾਲ ਰਲੇ ਪਏ, ਇਹ ਕੀ ਹੁੰਦਾ?
ਦੇਖੋ, ਬੀਜੇਪੀ ਦੇ ਨਜ਼ਾਰੇ ਤਾਂ ਉਹਨਾਂ ਨੇ ਲਏ ਆ, ਆਨੰਦ ਉਹਨਾਂ ਨੇ ਮਾਣੇ ਆ ਤੇ ਬ- ਕਹਿ ਸਾਨੂੰ ਰਹੇ ਆ। ਵਜ਼ੀਰੀਆਂ ਤਾਂ ਉਹਨਾਂ ਨੇ ਲਈਆਂ, ਸੀਨੀਅਰ ਲੀਡਰਾਂ ਨੂੰ ਇਗਨੋਰ ਕਰਕੇ ਵਜ਼ੀਰੀਆਂ ਲਈਆਂ। ਤੇ ਆਹ ਹੁਣੀ ਮੈਂ ਗੱਲ ਕਰ ਰਿਹਾ ਸੀ, ਆਹ ਹੁਣ ਬਜਟ ਪੰਜਾਬ ਦਾ ਦੇਖ ਕੇ ਰੋਣਾ ਆਉਂਦਾ ਵੀ ਅਸੀਂ ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਰਿਹਾ। ਇੱਕ ਵਜ਼ੀਰੀ ਬਦਲੇ ਅਸੀਂ ਆਹ ਹਿੱਲ ਸਟੇਟਸ ਨੂੰ ਸਪੈਸ਼ਲ ਇਨਸੈਂਟਿਵ ਦੇਣ ਵਾਲੀ ਗੱਲ ਜਿਹੜੀ ਉਸ ਸਮੇਂ ਹੋਈ, ਉਹਨੂੰ ਅਸੀਂ ਰੋਕ ਨਾ ਸਕੇ। ਸੋ ਨਜ਼ਾਰੇ ਤਾਂ ਉਹਨਾਂ ਨੇ ਲਏ ਤੇ ਮਤਲਬ ਦੋਸ਼ ਸਾਡੇ ਤੇ ਲਾ ਰਹੇ। ਉਹ ਤਾਂ ਜ਼ਾਹਿਰ, ਉਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਦੀ ਵੀ ਬੀਜੇਪੀ ਦੀ ਸਾਜ਼ਿਸ਼ ਦੱਸੀ ਜਾ ਰਹੇ ਆ। ਇਹ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ?
ਪ੍ਰਧਾਨ ਜੀ, ਇਹ ਨਹੀਂ ਲੱਗਦਾ ਤੁਸੀਂ ਅਕਾਲੀ ਦਲ ਦੇ ਉਹ ਮਤਲਬ ਯੋਧੇ ਹੋ ਜਿਨ੍ਹਾਂ ਦੇ ਦੋ ਦੋ ਵਾਰ ਐਨਐਸਏ ਲੱਗੀ ਆ, ਜੇਲ੍ਹਾਂ ਕੱਟੀਆਂ, ਹੋਰ ਤੁਸੀਂ ਇੰਨਾ ਸੰਘਰਸ਼ ਕੀਤਾ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਨਵੀਂ ਜਿਹੜੇ ਨਵੇਂ ਅਕਾਲੀ ਹੈਗੇ ਆ ਉਹ ਤੁਹਾਡੀ ਕੁਰਬਾਨੀਆਂ ਨੂੰ ਕੁਝ ਸਮਝਦੇ ਨਹੀਂ, ਉਹ ਤਾਂ ਸਿੱਧਾ ਤੁਹਾਡੇ ਤੇ ਟਾਰਗੇਟ ਕਰ ਰਿਹਾ ਕਿ ਇਹ ਬੀਜੇਪੀ ਦੇ ਨਾਲ ਲੱਗੇ ਪਏ ਆ, ਅਕਾਲੀ ਦਲ ਨੂੰ ਬਦਨਾਮ ਕਰ ਰਹੇ ਆ?
ਮੈਂ ਕਹਿੰਦਾ ਉਹ ਤਾਂ ਇਹੀ ਕਹੀ ਜਾਂਦੇ ਵੀ ਇਹ ਵਜ਼ੀਰੀਆਂ ਲਈਆਂ ਜੀ, ਐਮਪੀ ਬਣੇ ਜੀ। ਵੀ ਅਸੀਂ ਐਮਪੀ ਬਣੇ ਜਾਂ ਵਜ਼ੀਰੀਆਂ ਲਈਆਂ ਤਾਂ ਅਸੀਂ ਮਾਰਾਂ ਵੀ ਤਾਂ ਅਸੀਂ ਖਾਧੀਆਂ। ਐਨਐਸਏ ਵੀ ਦੋ ਦੋ ਵਾਰੀ ਲਵਾਏ, ਮਿਸਾ ਵੀ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਲੰਮਾ ਸਮਾਂ ਜੇਲ੍ਹ 'ਚ ਵੀ ਅਸੀਂ ਰਹੇ, ਤੇ ਉਹ ਗੱਲ ਨਹੀਂ ਹੋ ਯਾਦ ਕਰਦੇ। ਤੇ ਜਿਹੜੇ ਬਿਨਾਂ ਮਤਲਬ ਪੰਜ ਮਿੰਟ ਵੀ ਥਾਣੇ ਗਏ, ਜਿਹੜੇ ਵਜ਼ੀਰੀਆਂ ਲੈ ਗਏ, ਨਜ਼ਾਰੇ ਲੈ ਗਏ, ਤੇ ਉਹਨਾਂ ਦਾ ਉਹ ਜ਼ਿਕਰ ਹੀ ਨਹੀਂ ਕਰਦੇ, ਉਹਨਾਂ ਬਾਰੇ ਉਹ ਚਿੰਤਾ ਹੀ ਨਹੀਂ ਕਰਦੇ। ਸੋ ਇਸ ਕਰਕੇ ਜੇ ਮੈਂ ਫੇਰ ਕਹਿਣਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੱਥਾ ਟੇਕਣਾ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੀਆਂ ਗਲਤੀਆਂ ਦੀ ਭੁੱਲ ਬਖਸ਼ਾਉਣ ਜਾਣਾ, ਇਹ ਬੀਜੇਪੀ ਦੀ ਸਾਜ਼ਿਸ਼ ਕਿਵੇਂ ਹੋ ਸਕਦੀ ਹੈ ਜੀ? ਤੇ ਉਹ ਬਰਨਾਲਾ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਰੋਕਣ ਵਾਸਤੇ ਮਤਲਬ ਰਾਤੋਂ ਰਾਤ ਬੀਜੇਪੀ ਨਾਲ ਸਾਂਝ ਪਾ ਲੈਣ, ਉਹ ਬੀਜੇਪੀ ਦੇ ਏਜੰਟ ਨਹੀਂ ਹੈ। ਤੇ ਖੇਤੀ ਸੰਬੰਧੀ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਸਮਰਥਨ ਦੇ ਦੇਣ, ਕੈਬਨਿਟ ਦੇ ਵਿੱਚ ਬਾਹਰ ਨਿਕਲ ਕੇ ਬਾਦਲ ਸਾਹਿਬ ਵਰਗੇ ਵਿਅਕਤੀ ਤੋਂ ਬਿਆਨ ਦਵਾ ਦੇਣ ਪਾਰਟੀ ਦੀ ਨੀਤੀ ਦੇ ਉਲਟ ਜਾ ਕੇ, ਤੇ ਉਹ ਬੀਜੇਪੀ ਦੇ ਏਜੰਟ ਨਹੀਂ ਹੈ। ਤੇ ਅਸੀਂ ਬੀਜੇਪੀ ਦੇ ਏਜੰਟ ਆ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਚਲੇ ਗਏ ਆਪਣੀ ਗਲਤੀ ਦਾ ਅਹਿਸਾਸ ਕਰਨ ਲਈ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਕਿ ਭਰਾਵਾ ਮੰਨ ਲਾ ਰਾਏ ਲੋਕਾਂ ਦੀ, ਵਾਰ-ਵਾਰ ਫਤਵਾ ਦੇਈ ਜਾ ਰਹੇ ਆ ਲੋਕ, ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰੀਦੀ, ਲੋਕਾਂ ਦੇ ਫਤਵੇ ਅੱਗੇ ਮੱਥਾ ਨਹੀਂ ਲਾਈਦਾ। ਮਤਲਬ ਸਿਫਾਰਸ਼ ਕੀਤੀ ਉਹਨਾਂ ਦੀ ਬਣਾਈ ਕਮੇਟੀ ਨੇ, ਜਿਹੜੀ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨੇ ਆਪ ਬਣਾਈ, ਉਸ ਕਮੇਟੀ ਨੇ ਸਿਫਾਰਸ਼ ਕੀਤੀ ਹੈ ਤੇ ਉਹ ਲਾਗੂ ਕਰਨ ਤੇ ਉਹ ਨਿਰਾਸ਼ਾ ਹੋਈ ਲੋਕਾਂ ਨੇ।